ਡਾਕਟਰ ਸਰ ਕੀ ਹਾਂ ਮੈਂ ਜੀ ਡਾਕਟਰ ترਸ਼ੇਮ ਗੜਕਾ ਚੀਫ ਸਿਵਲ ਡਿਫੈਂਸ ਬਟਿੰਡਾ ਦੇ ਅਹੁਦੇ ਤੇ ਮੈਂ ਕਿਸ ਸ਼ਰਮਾਨਵਾਰ ਹਾਂ ਹੁਣ ਜਿਹੜਾ ਤਾਂ ਆਪ ਨੂੰ ਇਹ ਮਾਹੌਲ ਬੜਾ ਚੀਫ ਦੇ ਸਰਬ ਮਾਹੌਲ ਵਧੀਆ ਨਹੀਂ ਹੈ ਦੇਸ਼ ਵਾਸਤੇ ਦੇਸ਼ ਦੀ ਤਰੱਕੀ ਵਾਸਤੇ ਕੋ ਬੜਾ ਵਧੀਆ ਮਾਹੌਲ ਨਹੀਂ ਹੈ ਪਰ ਜਦੋਂ ਸਾਡੇ ਤੇ ਕੋਈ ਚੀਜ਼ ਥੋਪ ਦਿੱਤੀ ਗਈ ਹੈ ਤਾਂ ਅਸੀਂ ਉਸ ਚੀਜ਼ ਤੋਂ ਪੰਜ ਨਹੀਂ ਸਕਿਆ ਹੁਣ ਜਿਹੜੀ ਸਾਡੇ ਤੇ ਲੜਾਈ ਸਾਡੇ ਤੇ ਯੰਗ ਸਾਡੇ ਦੇ ਥੋਪ ਦਿੱਤੀ ਹੈ ਅਸੀਂ ਉਹਦੇ ਵੀ ਖੜੇ ਆਂ ਦੇਸ਼ ਦੇ ਨਾਲ ਜਿੱਥੇ ਵੀ ਦੇਸ਼ ਦੀ ਲੋੜ ਆ ਜਿੱਥੇ ਵੀ ਸਾਡੀ ਜਨਤਾ ਨੂੰ ਲੋੜ ਆ ਅਸੀਂ ਖੜੇ ਆਂ ਉੱਥੇ ਸਿਵਲ ਡਿਫੈਂਸ ਦਾ ਕੀ ਮਤਲਬ ਹੈ ਅਕਸਰ ਇਹਨਾਂ ਦਾ ਪੁੱਛਦੇ ਸਰ ਸਿਵਲ ਡਿਫੈਂਸ ਬੇਸਿਕਲੀ ਤਾਂ ਬ੍ਰਿਜ ਦਾ ਕੰਮ ਕਰਦੀ ਹੈ ਪਬਲਿਕ ਦੇ ਵਿੱਚ ਤੇ ਸਰਕਾਰ ਦੇ ਨਾਲ ਪਬਲਿਕ ਨੂੰ ਜਿੱਥੇ ਜ਼ਰੂਰਤ ਹੈ ਪਬਲਿਕ ਨੂੰ ਜਿੱਥੇ ਨੀਡ ਹੈ ਤੇ ਉਹ ਸਰਕਾਰ ਨੂੰ ਇੱਕ ਮੈਸੇਜ ਦੇਣਾ ਹੈ ਐਡਮਿਨਿਸਟ੍ਰੇਸ਼ਨ ਨੂੰ ਮੈਸੇਜ ਆਉਂਦੀ ਹੈ ਸਿਵਲ ਡਿਫੈਂਸ ਵੀ ਇੱਥੇ ਆ ਚੀਜ਼ ਦੀ ਰਿਕੁਆਇਰਮੈਂਟ ਕਰੇ ਉਹ ਵਿੱਚ ਐਜੇ ਮੀਡੀਏਟਰ ਐਜੇ ਬ੍ਰਿਜ ਕੰਮ ਕਰਦੀ ਹੈ ਤੇ ਉਹ ਸਿਵਲ ਡਿਫੈਂਸ ਦੇ ਅਸੀਂ ਕਰ ਰਹੇ ਆ ਸਰ ਬਹੁਤ ਐਡਵਾਂਟੇਜ ਹੈ ਛਾਚੂ ਮਦਦ ਜਾਰੀ ਕਿਤੇ ਆਪ ਲੋਕਾਂ ਨੂੰ ਆਪ ਕੋਲ ਨਾ ਲੱਗਦੇ ਪਾਣੀ ਸੀਗਾ ਰਿਜ਼ਰਵਲ ਰਜਿਸਟਰੀ ਦਾ ਬਣਤੀ ਗਈ ਪਰ ਲੋਕ ਦੁਕਾਨਦਾਰ ਨੇ ਦੁਕਾਨਾਂ ਬੰਦ ਕਰ ਪਰ ਫੇਖ ਲਾਈਆਂ ਪਚਾਚ ਇਸ ਤਰ੍ਹਾਂ ਦੇ ਜਿਹੜਾ ਰਜਿਸਟਰੀ ਕਿਸ ਤਰ੍ਹਾਂ ਦੇ ਤਰ੍ਹਾਂ ਦੇ ਸਿਸਟਮ ਸਰ ਇਹਦੇ ਚ ਨਾ ਪਤਾ ਕੀ ਹੈ ਪ੍ਰਸ਼ਾਸਨ ਗਲਤ ਨਹੀਂ ਕਰ ਰਿਹਾ ਲੇਕਿਨ ਜਿਹੜਾ ਸਾਡਾ ਸੋਸ਼ਲ ਮੀਡੀਆ ਨਾ ਸੋਸ਼ਲ ਮੀਡੀਆ ਤੇ ਕੁਝ ਲੋਕ ਮੈਂ ਜਾਂ ਸ਼ਰਾਰਤੀ ਲੋਕ ਕਹਾਂ ਨਾ ਸ਼ਰਾਰਤੀ ਵੀ ਕਹਿ ਸਕਦਾ ਜਾਂ ਕਹਿੰਦਾ ਕਿ ਅੰਜਾ ਜਿਨ੍ਹਾਂ ਨੂੰ ਐ ਲੱਗਦਾ ਇੱਕ ਸਵਾਦ ਆਉਂਦਾ ਇੱਕ ਵੀਰ ਵੀ ਸਭ ਤੋਂ ਪਹਿਲਾਂ ਨਿਊਜ਼ ਮੈਂ ਜਿਹੜਾ ਸਵੇਰੇ ਮੇਰੇ ਕੋਲ ਕਾਫੀ ਜਣਿਆਂ ਨੇ ਆ ਕੇ ਕਿਹਾ ਜੀ ਅੱਜ ਦੁਕਾਨਾਂ ਨਹੀਂ ਖੁੱਲਣੀਆਂ ਜੀ ਸਾਹਿਬ ਨੇ ਆਰਡਰ ਕੀਤੇ ਆ ਤਾਂ ਮੈਂ ਢੀਸਾ ਨੂੰ ਨਾਲ ਦੀ ਨਾਲ ਫੋਨ ਲਾਇਆ ਮੈਂ ਕਿਹਾ ਸਰ ਕੋਈ ਇਸ ਤਰ੍ਹਾਂ ਦੇ ਆਰਡਰ ਕੀਤੇ ਵੀ ਦੁਕਾਨਾਂ ਬੰਦ ਨਹੀਂ ਤਾਂ ਉਹਨਾਂ ਨੇ ਸਪੈਸ਼ਲ ਮੈਨੂੰ ਮੈਸੇਜ ਦੇ ਕੇ ਕਿਹਾ ਵੀ ਨਹੀਂ ਇਸ ਤਰ੍ਹਾਂ ਦਾ ਕੋਈ ਮੈਸੇਜ ਨਹੀਂ ਹੈ ਕਿ ਦੁਕਾਨਾਂ ਬੰਦ ਨੇ ਮੈਂ ਜਿਹੜੀ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਉਹ ਇਹ ਕੀਤਾ ਹੈ ਵੀ ਬਿਨਾਂ ਲੋੜ ਤੋਂ ਸੜਕਾਂ ਦੇ ਉੱਤੇ ਨਾ ਬਸ ਸਿੰਪਲ ਇਹ ਗੱਲ ਸੀ ਤਾਂ ਫਿਰ ਉਹਨੂੰ ਲੋਕਾਂ ਨੇ ਕਿਵੇਂ ਉਹ ਮਾਰਕੀਟ ਦੇ ਵਿੱਚ ਫਲਾਇਆ ਕੀ ਨਹੀਂ ਫਲਾਇਆ ਸੋਸ਼ਲ ਮੀਡੀਆ ਤੇ ਫਲਾਤਾ ਦੇਖੋ ਡਰ ਦਾ ਮਾਹੌਲ ਹੈਗਾ ਹਰ ਬੰਦਾ ਡਰਦਾ ਲੋਕਾਂ ਨੇ ਡਰਦੇ ਨੇ ਦੁਕਾਨਾਂ ਇੱਕ ਇੱਕ ਮੈਸੇਜ ਆਪਣੀ ਜਿਹੜੀ ਕੀਤੇ ਉੱਤੇ ਚਲ ਰਿਹਾ ਹੈ ਸਿਵਲ ਸੈਂਸ ਸਰ ਐਕਚੁਅਲੀ ਸਿਵਲ ਸੈਂਸ ਇੱਕ ਪੂਰਾ ਸਟਰਕਚਰ ਹੈਗਾ ਬਠਿੰਡੇ ਨੂੰ ਦੋ ਪਹਿਲਾਂ ਤੇ ਦੋ ਭਾਗਾਂ ਵਿੱਚ ਵੰਡਿਆ ਗਿਆ ਡਿਵੀਜ਼ਨ 1 ਡਿਵੀਜ਼ਨ 2 ਲੈਣਾ ਤੋਂ ਇਧਰ ਪਾਰਲੇ एरिया ਬਠਿੰਡੇ ਦਾ ਸ਼ਹਿਰ ਵਾਲਾ ਹੈ ਜੀ ਪੀਸਨ 1 ਹੈ ਲੈਣਾ ਤੋਂ ਪਾਰ ਦਾ ਏਰੀਆ ਡਿਵੀਜ਼ਨ 2 ਫਿਰ ਉਸ ਤੋਂ ਬਾਅਦ ਇਹਨੂੰ ਸੈਕਟਰ ਦੇ ਵਿੱਚ ਵੰਡਿਆ ਗਿਆ ਟੋਟਲ ਬਠਿੰਡੇ ਦੇ 15 ਸੈਕਟਰ ਨੇ ਡਿਵੀਜ਼ਨ ਨੰਬਰ 1 ਚ 8 ਸੈਕਟਰ ਨੇ ਡਿਵੀਜ਼ਨ ਨੰਬਰ 2 ਚ 7 ਸੈਕਟਰ ਨੇ ਤਾਂ ਇਹਨਾਂ ਦੇ ਵਿੱਚ ਫਿਰ ਉਸ ਤੋਂ ਬਾਅਦ ਡਿਪਟੀ ਡਿਵੀਜ਼ਨਲ ਬਾਡਰ ਡਿਵੀਜ਼ਨਲ ਇੱਕ ਦਾ ਡਿਵੀਜ਼ਨਲ ਵਾਰਡ ਡਿਵੀਜ਼ਨ 2 ਦਾ ਡਿਵੀਜ਼ਨਲ ਵਾਰਡ ਫਿਰ ਉਹਦੇ ਥੱਲੇ ਡਿਪਟੀ ਡਿਵੀਜ਼ਨਲ ਵਾਰਡ ਫਿਰ ਹਰੇਕ ਪੋਸਟ ਉਹਨੂੰ ਪੋਸਟ ਕਹ ਲਓ ਜਾਂ ਸੈਕਟਰ ਕਹ ਲਓ ਹਰੇਕ ਪੋਸਟ ਦੇ ਉੱਤੇ ਇੱਕ ਪੋਸਟ ਵਾਰਡ ਨੇ ਇੱਕ ਡਿਪਟੀ ਪੋਸਟ ਵਾਰਡ ਨੇ 10 ਉਹਦੇ ਥੱਲੇ ਸੈਕਟਰ ਵਾਰਡ ਨੇ ਪੂਰਾ ਇੱਕ ਪ੍ਰੋਪਰ ਢਾਂਚਾ ਹੈ ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਦੇ ਗ੍ਰਹਿ ਮੰਤਰਾਲੇ ਦੇ ਅੰਦਰ ਆਉਂਦਾ ਹੈ ਡਿਪਟੀ ਕਮਿਸ਼ਨਰ ਬਠਿੰਡਾ ਜੋ ਵੀ ਡੀਐਮ ਹੁੰਦੇ ਨੇ ਮੈਨੇ ਰਹਿਗੇ ਉਹ ਸਾਡੇ ਕੰਟਰੋਲਰ ਨੇ ਸਾਰਾ ਇੱਕ ਸਟਰਕਚਰ ਹੈ ਇਸ ਸਟਰਕਚਰ ਪੂਰੇ ਦਾ ਪੂਰਾ ਸਟਰਕਚਰ ਡੀਸੀ ਸਰਵਨਿਓ ਅਪਰੂਵ ਹੋ ਕੇ ਐਸਐਸਪੀ ਸਰਵਨਿਓ ਅਪਰੂਵ ਹੋ ਕੇ ਸਾਡੇ ਡੀਜੀਪੀ ਪੰਜਾਬ ਜਿਹੜੇ ਫੋਰਮ ਗਾਰਡ ਅਤੇ ਸਿਵਲ ਡਿਫੈਂਸ ਹਨ ਉਹਨਾਂ ਕੋਲੋਂ ਪ੍ਰੂਵ ਹੋ ਕੇ ਪਤਾ ਚੱਲਦਾ ਇੱਕ ਜਰੂਰੀ ਸੈਮਾਈਟ ਜੀ ਜੀ ਇਹ ਉਹਦਾ ਜਰਮਨੀ ਬਾਕਰਸ ਤੋਂ ਜਾਈਗਾ ਜਿਹੜਾ ਕਰੇਗਾ ਲੋਕ ਨੂੰ ਇਸ ਬਾਰੇ ਪਤਾ ਨਹੀਂ ਲੱਗਦਾ ਕਿ ਇਸ ਤਰ੍ਹਾਂ ਸਰ ਇਹਦੇ ਵਿੱਚ ਬਹੁਤ ਵੱਡੀ ਕਨਫਿਊਜ਼ਨ ਕਨਫਿਊਜ਼ਨ ਇਸ ਕਰਕੇ ਹੈ ਕਿ ਦੇਖੋ 1971 ਤੋਂ ਬਾਅਦ ਸ਼ਾਇਦ ਸਾਨੂੰ ਇਸ ਦੀ ਜ਼ਰੂਰਤ ਨਹੀਂ ਪਈ ਤਾਂ ਜਿਵੇਂ ਮੈਂ ਫੇਰ ਦੇ ਨਾਲ ਜੋ ਮੈਂ ਸਿਵਲ ਡਿਫੈਂਸ 20 ਪੀ ਇਹ ਮੈਨੂੰ ਵੀ ਇਹਨਾਂ ਚੀਜ਼ਾਂ ਦਾ ਪਤਾ ਸੀਗਾ ਹੁਣ ਜਿਹੜੇ ਲੋਕਾਂ ਨੂੰ ਜਿਹੜੇ ਸਾਡੇ ਨਾਲ ਲੋਕ ਜੁੜ ਰਹੇ ਨੇ ਸਿਵਲ ਡਿਫੈਂਸ ਜੁੜ ਰਹੇ ਨੇ ਉਹਨਾਂ ਨੂੰ ਵੀ ਪਤਾ ਤਾਂ ਪ੍ਰੋਬਲਮ ਕੀ ਹੈ ਕਿ ਇਹਨੂੰ ਵੈਸੇ ਤਾਂ ਦੇਖੋ ਸਾਇਰਨ ਕਈ ਤਰ੍ਹਾਂ ਦੇ ਹੁੰਦੇ ਨੇ ਲੇਕਿਨ ਇਹਨਾਂ ਦੇ ਜਿਹੜੇ ਕੰਡੀਸ਼ਨਾਂ ਦੇ ਵਿੱਚ ਦੋ ਤਰ੍ਹਾਂ ਦਾ ਸਾਇਰਨ ਪਟਿਆ ਜਾਂਦਾ ਇੱਕ ਤਾਂ ਰੈੱਡ ਰੈੱਡ ਜਦੋਂ ਕੋਈ ਵੀ ਐਡਮਿਨਿਸਟ੍ਰੇਸ਼ਨ ਕਾਲਜ ਵਾ ਸਾਡੇ 에ਅਰ ਫੋਰਸਸ ਉਹਨਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਇਨਟੀਮੇਟ ਕਰਦੀ ਹੈ ਕਿ ਇਸ ਤਰ੍ਹਾਂ ਦਾ ਕੋਈ ਥ੍ਰੈਟ ਇਸ ਤਰ੍ਹਾਂ ਦਾ ਕੋਈ ਖਤਰਾ ਆ ਰਿਹਾ ਤੁਸੀਂ ਤਾਂ ਸਾਡੇ ਗਰੁੱਪ ਬਣੇ ਹੋਏ ਨੇ WhatsApp ਦੇ ਉੱਤੇ ਤਾਂ ਡੀਸੀ ਸਾਹਿਬ ਸਾਡੇ ਸੁਪਰਡੈਂਟ ਜਿਹੜੇ ਹੈਗੇ ਨੇ ਕਮਾਂਡਰ ਜਿਹੜੇ ਹੈਗੇ ਨੇ ਫਾਰਮ ਗਾੜਿਆ ਨੇ ਉਹਨਾਂ ਨੂੰ ਕਹਿੰਦੇ ਨੇ ਉਹ ਮੈਸੇਜ ਭੌਂਦੇ ਨੇ ਕਿ ਰੈਡ ਅਲਰਟ ਜਾਰੀ ਕੀਤਾ ਗਿਆ ਤਾਂ ਇਮੀਡੀਏਟਲੀ ਜਦ ਸਾਡੇ ਕੋਲ ਆ ਜਾਂਦਾ ਜਿੱਥੇ ਜਿੱਥੇ ਸਾਇਰਨ ਨੇ ਇਸ ਕੋਲੇ ਪਟੰਡਾ ਚ ਸਭ ਸਾਇਰਨ ਲੱਗੇ ਹੋਏ ਨੇ ਜਿਹੜੇ ਐਸ ਪ੍ਰੈਜ਼ੈਂਟ ਤਾਂ ਉੱਥੇ ਸਾਡੀ ਟੀਮਾਂ ਬੈਠੀਆਂ ਨੇ ਸਿਵਲ ਸੈਂਕਸ ਜਦੋਂ ਸਾਡੇ ਕੋਲ ਆਉਂਦਾ ਅਸੀਂ ਇਮੀਡੀਏਟਲੀ ਉਹਨਾਂ ਨੂੰ ਮੈਸੇਜ ਪਾਸ ਕਰਦੇ ਨੇ ਕਿ ਥ੍ਰੈਡ ਅਲਰਟ ਕੀਤਾ ਗਿਆ ਤੁਸੀਂ ਪਬਲਿਕ ਨੂੰ ਅਵੇਅਰ ਕਰ ਦਿਓ ਤੇ ਫਾਰਮ ਹਾਰਨ ਜਿਹੜਾ ਗਰੂਟਰ ਹੈ ਉਹਦਾ ਤਾਂ ਥੋਪ ਜਾਨੀ ਇਹਦੇ ਦੋ ਹੈ ਪੋਰ ਰੈੱਡ ਰੈੱਡ ਦੇ ਵਿੱਚ ਕੀ ਹੈ ਕਿ 2 ਮਿੰਟ ਦੀ ਇੱਕ ਰੂਟਰ ਦੀ ਆਵਾਜ਼ ਹੁੰਦੀ ਹੈ ਜਿਹੜੀ ਅਪ ਐਂਡ ਡਾਊਨ ਹੁੰਦੀ ਰਹਿੰਦੀ ਟੂ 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 ਜਿਵੇਂ ਐਂਬੂਲੈਂਸ ਚੱਲਦੀ ਹੈ ਉਹ ਵੀ ਥੋੜੀ ਜਿਹੀ ਲੰਬੀ 2-3 ਸਕਿੰਟ ਦੀ ਹੋ ਕੇ ਫਿਰ ਡਾਊਨ ਫਿਰ ਅਪ ਫਿਰ ਡਾਊਨ ਫਿਰ ਡਾਊਨ ਇਹ 2 ਮਿੰਟ ਚੱਲਦੇ 2 ਮਿੰਟ ਦੇ ਹੀ ਹੋਣੀ ਚਾਹੀਦੀ ਹੈ ਉਦੋਂ ਇਹ ਸਾਨੂੰ ਮਤਲਬ ਇਨਫੋਮੇਸ਼ਨ ਮਿਲ ਜਾਂਦੀ ਹੈ ਕਿ ਕੁਝ ਥ੍ਰੈਟ ਆ ਰਿਹਾ ਹੈ ਕੁਝ ਖਤਰਾ ਆ ਰਿਹਾ ਅਸੀਂ ਆਪਣੇ ਆਪ ਨੂੰ ਸੈੱਟ ਕਰ ਫਿਰ ਉਦੋਂ ਬਾਅਦ ਜਦੋਂ ਖਤਰਾ ਟਲ ਜਾਂਦਾ ਸਾਨੂੰ ਆਉਂਦਾ ਹੈ ਕਿ ਨਾਓ ਗ੍ਰੀਨ ਸਿਗਨਲ ਆ ਤਾਂ ਫਿਰ ਅਸੀਂ ਉਹਨੂੰ ਕਹਿੰਦੇ ਫਿਰ 1 ਮਿੰਟ ਤੋਂ ਲੈ ਕੇ 2 ਮਿੰਟ ਦੀ ਲੰਬੀ ਵੀਪ ਸਿੰਗਲ ਕੋਈ ਉੱਚ ਅਪ ਡਾਊਨ ਨਹੀਂ ਲੰਬੀ ਸਿੰਗਲ ਸਿੰਗਲ ਵੀਪ ਜਾਂਦੀ ਹੈ ਇਹਦਾ ਮਤਲਬ ਖਤਰਾ ਹੁਣ ਟੱਗ ਗਿਆ ਬਸ ਇਹ ਸਿੰਪਲ ਜੀ ਗੱਲ ਹੈ ਤਾਂ ਵਿੱਚ ਕੋਈ ਮੈਨੂ ਲਾ ਦੇ ਹਰ ਬੰਦੇ ਨੂੰ ਪਤਾ ਹੋਣਾ ਚਾਹੀਦਾ ਜਦੋਂ ਕੋਈ ਖਤਰੇ ਦੀ ਘੰਟੀ ਵੱਜਦੀ ਹੈ ਤਾਂ ਅਸੀਂ ਸੋਚਦੇ ਹਾਂ ਵੀ ਜਿੱਥੇ ਵੀ ਤੁਸੀਂ ਹੈਗੇ ਜੇਕਰ ਨਾਈਟ ਨੂੰ ਤੁਸੀਂ ਕਾਰ ਤੇ ਜਾ ਰਹੇ ਹੋ ਸਕੂਟਰ ਤੇ ਜਾ ਰਹੇ ਹੋ ਤਾਂ ਉਸ ਵੇਲੇ ਜਿੱਥੇ ਵੀ ਜਿੱਥੇ ਵੀ ਹੈਗੇ ਆਪਣੀ ਗੱਡੀ ਵਿਕਲ ਬੰਦ ਕਰ ਦੇ ਉਹ ਤੋਂ ਬਾਹਰ ਆ ਕੇ ਜਿੱਥੇ ਵੀ ਤੁਹਾਨੂੰ ਕੋਈ ਸਟਰਕਚਰ ਮਿਲਦਾ ਜਿਵੇਂ ਮੰਨ ਲਓ ਕੋਈ ਰੋਡ ਜਾਂ ਡੰਡੇ ਕੋਲੇ ਤਾਂ ਉੱਥੇ ਪੁਲ ਹੈਗਾ ਤਾਂ ਪੁਲ ਦੇ ਵਿੱਚ ਆ ਕੇ ਪੁੱਛੇਗਾ ਕੋਈ ਦੀਵਾਰ ਹੈ ਦੀਵਾਰ ਦੇ ਕੋਲੇ ਸੇ ਕਰਾਪੀ ਤਾਂ ਜਿੰਨਾ ਚਿਰ ਤੁਹਾਨੂੰ ਗ੍ਰੀਨ ਸਿਗਨਲ ਨਹੀਂ ਮਿਲਦਾ ਉਦੋਂ ਤੱਕ ਸ਼ੇਫ ਹੋ ਜਾਓ ਜੇ ਮੰਨ ਲਓ ਟੈਨਕਸ ਚੱਲਦਾ ਸਿਰ ਦਾ ਸਾਇਰਨ ਪਾਉਂਦਾ ਜੇ ਮੰਨ ਲਓ ਤੁਮ ਉੱਥੇ ਸ਼ਾਹ ਗ੍ਰੀਨ ਬੋਟੇ ਦਾ ਉਸ ਤੋਂ ਬਾਅਦ ਗ੍ਰੀਨ ਦੇ ਸਾਇਰਨ ਵੱਜੇਗਾ ਜੀ ਗ੍ਰੀਨ ਦੇ ਮੈਂ ਉਹ ਤਾਂ ਕਹਿੰਦਾ 1 ਮਿੰਟ ਤੋਂ ਲੈ ਕੇ 2 ਮਿੰਟ ਦੇ ਵਿੱਚ ਇੱਕ ਸਿੰਗਲ ਬੀਪ ਉਹ ਗ੍ਰੀਨ ਦਾ ਸਾਇਰਨ ਜੋ ਹਮ ਲੋ ਮੈਸੇਜ ਕਿਹਨਾ ਦਾ ਦਾ ਵਸੀ ਖਾਸ ਕਰਕੇ ਸਰੀਕ ਤੇ ਇਹ ਕਿਸੇ ਵੀ ਤਰ੍ਹਾਂ ਦੀ ਆਪਵਾਵਾਂ ਨਾ ਬਲਾਓ ਆਮ ਮੈਂ ਦੇਖਿਆ ਵੀ ਜਿਵੇਂ ਮੈਂ ਹਾਲਾਂਕਿ ਕਹਿੰਦਾ ਇੱਕ ਬੰਦੇ ਦਾ ਮੈਨੂੰ ਫੋਨ ਆਇਆ ਫੋਨ ਨਹੀਂ ਸੋਰੀ ਮੈਸੇਜ ਆਇਆ ਵੀ ਮੈਂ ਜੀ ਸਾਡੇ ਮੇਰਾ 에ਅਰ ਫੋਰਸ ਤੇ ਮੇਰਾ ਦੋਸਤ ਹੈ ਮੇਰਾ ਮੇ ਰਿਸ਼ਤੇਦਾਰ ਹੈ ਉਹਨਾਂ ਨੇ ਮੈਨੂੰ ਇਹ ਦੱਸਿਆ ਵੀ ਪੀਸੀ ਆਨੇ ਡਿੱਗ ਪਿਆ ਜੀ ਬੰਨਾਂ ਨੇ ਕਿ ਪੈਂਡਿੰਗ ਪਿਆ ਹੈ ਪਹਿਲੇ ਤੇ ਦੇਖੋ ਸਾਨੂੰ ਵੀ ਪਤਾ ਨਹੀਂ ਡਿਵਤ ਸਾਨੂੰ ਵੀ ਸਵੇਰੇ ਪਤਾ ਲੱਗਿਆ ਸੀ ਵੀ ਇਸ ਤਰ੍ਹਾਂ ਦੀ ਕੋਈ ਇਨਸੀਡੈਂਟ ਹੋਇਆ ਬਟ ਜੇ ਤੁਸੀਂ ਦੇਖੋ ਕੋਈ ਬੰਦੇ ਕਮਜ਼ੋਰ ਦਿਲ ਦੇ ਹੁੰਦੇ ਨੇ ਕਈ ਡਰ ਜਾਂਦੇ ਨੇ ਤਾਂ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੋਣਾ ਚਾਹੀਦਾ ਸਾਰੇ ਸ਼ਹਿਰੀਆਂ ਦੀ ਜ਼ਿੰਮੇਵਾਰੀ ਬੰਦੇ ਕਿ ਯਾਰ ਇਸ ਤਰ੍ਹਾਂ ਦਾ ਮਾਹੌਲ ਨਾ ਇੱਕ ਸੈਕਿੰਡ ਮੈਂ ਹੋਰ ਕਹਿਣਾ ਚਾਹਣਾ ਜਿਵੇਂ ਐਮਐਨਏ ਸਾਹਿਬ ਨੇ ਕਿ ਲੋਕਾਂ 'ਚ ਇੱਕ ਹੋੜ ਹੋ ਗਈ ਸੀ ਅਸੀਂ ਕੱਥਾ ਕਰ ਲਈ ਤਾਂ ਜਦੋਂ ਅੱਜ ਅਸੀਂ ਚੱਲ ਰਿਹਾ ਸੀ ਟ੍ਰੇਨਿੰਗ ਸੈਸ਼ਨ ਚੱਲ ਰਿਹਾ ਸੀ ਅਸੀਂ ਚਲਾਇਆ 11 ਵਜੇ ਤੋਂ ਲੈ ਕੇ 12 ਵਜੇ ਤੱਕ ਆਪਦੇ ਸਿਰਫ ਆਪਦੇ ਵਲੰਟੀਅਰ ਨੂੰ ਟ੍ਰੇਨਿੰਗ ਦਿੱਤਾ ਵੀ ਲੋਕ ਕੀ ਕਰੀ ਜਾਂਦੇ ਨੇ 50 50 100 100 ਲੀਟਰ 2 200 ਲੀਟਰ ਡੀਜ਼ਲ ਘਰੇ ਇਕੱਠਾ ਕਰ ਲਿਆ। ਜਦੋਂ ਅਸੀਂ ਬਾਹਰ ਨਹੀਂ ਜਾ ਸਕਦੇ ਬੇਨਤੀ ਕਰਨਾ। ਨੰਬਰ 2 ਜਿਵੇਂ ਐਮਐਲਏ ਸਾਹਿਬ ਨੇ ਕਿਹਾ ਮੰਨ ਲਓ ਰੱਬ ਨਾ ਕਰੇ ਖੁਦਾ ਨਾ ਖਾਸਾ ਕੋਈ ਐਸੀ ਚੀਜ਼ ਤੁਹਾਡੇ ਘਰੇ ਡਿੱਗਦੀ। ਤੁਸੀਂ ਤੇ ਘਰੇ ਬੰਨ ਇਕੱਠਾ ਕਰ ਲੇ। ਕਿੱਥੇ ਬਚੋਗੇ? ਇਹ ਵਾ ਅਸੀਂ ਇਹ ਵੀ ਕਹਿੰਦੇ ਆ ਵੀ ਗੱਡੀ ਜਿਹੜੀ ਤੁਹਾਡੇ ਕੋਲ ਆ ਕਾਰ ਹੈ ਜੇ ਭਰੀ ਵੀ ਹੋਈ ਹੈ ਡੀਜ਼ਲ ਦੀ ਤਾਂ ਉਹਨੂੰ ਐਟ ਲਿਸਟ ਕਿਸੇ ਸ਼ੈਲਟਰ ਦੇ ਨੀਚੇ ਖੜੀ ਕਰੋ ਉੱਪਰ ਨਾ ਖੜੀ ਕਰੋ। ਤਾਂ ਕਿ ਸਿੱਧਾ ਜੇ ਮੰਨ ਲਓ ਕਾਰ ਦੀ ਟੈਂਕੀ 50 ਲੀਟਰ ਵੀ ਜੇ ਬਲਾਸਟ ਕਰ ਸਕ ਜਿਵੇਂ ਫਿਰੋਜ਼ਪੁਰ ਚੁਗਿਆ ਸੇਮ ਹੀ ਹੋਇਆ। ਸੋ ਅਸੀਂ ਇਹ ਸਾਰਿਆਂ ਨੂੰ ਕਹਿੰਦੇ ਵੀ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਪਰਹੇਜ਼ ਰੱਖੋ। ਕੋਈ ਐਸੀ ਆਫਤ ਨਹੀਂ ਆਉਣ ਲੱਗੀ ਵੀ ਅਸੀਂ ਸਾਰਾ ਸਮਾਨ ਇਕੱਠਾ ਕਰ ਲਈਏ। ਅਸੀਂ ਤਾਂ ਬੈਠੇ ਉਸ ਧਰਤੀ ਤੇ ਆ ਜਿੱਥੇ ਸਾਡੇ ਮੁਲਕ ਨੂੰ ਛੱਡੋ ਜੇ ਪਾਕਿਸਤਾਨ ਦੀ ਵੀ ਲੋੜ ਪੈ ਗਈ ਤਾਂ ਲੰਗਰ ਤਾਂ ਅਸੀਂ ਉੱਥੇ ਖਵਾ ਲਾਂਗੇ। ਅਸੀਂ ਤਾਂ ਉਸ ਧਰਤੀ ਤੇ ਬੈਠੇ ਹਾਂ। ਤਸਦੀ ਇਸ ਧਰਤੀ ਤੇ ਮੈਂ ਨਹੀਂ ਮੰਨਦਾ ਵੀ ਪੰਜਾਬ ਦੇ ਵਿੱਚ ਹੁਣ ਸੁਣੋ ਇੱਕ ਛੋਟਾ ਜਿਹਾ ਐਗਜ਼ਾਮਪਲ ਦੇ। ਅਸੀਂ ਸਿਵਲ ਡਿਫੈਂਸ ਦੇ ਵਿੱਚ ਕੁਝ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀਆਂ ਸਨ। ਤਾਂ ਸਾਨੂੰ ਵੋਲੰਟੇਰਲੀ ਲੋ ਕੰਬਲ ਦੀ ਜਰੂਰ ਤੁਸੀਂ ਸਾਨੂੰ ਅਸੀ ਕਹਿੰਦੇ ਕੀ ਚਾਹੀਦਾ ਜੀ ਕੰਬਲ ਚਾਹੀਦਾ 15 ਕੰਬਲ ਲਿਆ ਕੇ ਦੇ ਇੱਕ ਦੋਸਤ ਆਏ ਮੈਂ ਕਿਹਾ ਯਾਰ ਕਰੋ ਜੀ ਵੀਲ ਚੇਰਾ ਦੇ ਦੇ ਤਿੰਨ ਵੀਲ ਚੇਰਾ ਲਿਆ ਕੇ ਕਿਸ ਤਰ੍ਹਾਂ ਦੇ ਚਾਹੀਏ ਮੈਨੂੰ ਮੋਟਾ ਭੇਜਿਆ ਮੈਂ ਕਿਹਾ ਯਾਰ ਦੋ ਦੇ ਦੋ ਤਿੰਨ ਦੇ ਕੇ ਲੈ ਅਸੀਂ ਤਾਂ ਬੈਠੇ ਉਸ ਧਰਤੀ ਤੇ ਜਿੱਥੇ ਸਾਨੂੰ ਪਰਮਾਤਮਾ ਨੇ ਵਾਹਿਗੁਰੂ ਦੱਸਿਆ ਵੀ ਹੱਥ ਆਏ ਰੱਖਣਾ ਯਾਰ ਵੀ ਹਮੇਸ਼ਾ ਕਿਸੇ ਦੀ ਹੱਲ ਕਰਨੀ ਹੈ ਤਾਂ ਅਸੀਂ ਜਿਹੜੀ ਧਰਤੀ ਤੇ ਅਸੀਂ ਬੈਠੇ ਹਾਂ ਜਿਹੜੀ ਇਹ ਮਿੱਟੀ ਦੇ ਵਿੱਚ ਅਸੀਂ ਭੁੱਖੇ ਨਹੀਂ ਮਰਦੇ ਸਾਨੂੰ ਬਖਸ਼ਿਸ਼ ਹੈ ਉਹਨਾਂ ਗੁਰੂਆਂ ਕੋਈ ਚੀਜ਼ ਐਸੀ ਇਕੱਠੀ ਕਰਦੀ ਲੋਕ ਸਾਨੂੰ ਹੈਲਪ ਦੀ ਲੋੜ ਹੈ ਕਿ ਲੋਕਾਂ ਨੇ ਜਿੱਥੇ ਜੀਵਨ ਜੰਗ ਲੜਿਆ ਹੁਣ ਅੱਜ ਵੀ ਉਸੇ ਹੀ ਇੱਥੇ ਕੋਈ ਕੋਈ ਜਾਨ ਤੋਂ ਹੋ ਰਿਹਾ ਹੈ ਸਪੋਰਟ ਕਰ ਰਿਹਾ ਹੈ ਕਿ ਪਰ ਕਿਸ ਤਰ੍ਹਾਂ ਬਚਾ ਰਹੇ ਨੇ ਇਸ ਨੂੰ ਇਸ ਤੋਂ ਕਿਹਨੇ ਕੋਈ ਤਰ੍ਹਾਂ ਪਾਇਆ ਨਹੀਂ ਕੋਈ ਓਰਗੇਨਾਈਜੇਸ਼ਨ ਕਿਸ ਤਰ੍ਹਾਂ ਅਸਰੇ ਦਾ ਪੂਰਾ ਇੱਕ ਸਾਲ ਦਾ ਟ੍ਰੇਡਿੰਗ ਸੈਸ਼ਨ ਹੈ ਮਦਦ ਨੂੰ ਸ਼ਾਰਟਸ ਦੱਸਦਾ ਹੈ ਪਹਿਲਾਂ ਤਾਂ ਪ੍ਰਸ਼ਾਸਨ ਨੇ ਹਲੜਡ ਹਸਪਤਾਲਾਂ ਦੇ ਵਿੱਚ ਅਰੇਂਜਮੈਂਟ ਕਰ ਰੱਖਿਆ ਫਾਰ ਐਗਜ਼ਾਮਪਲ ਜਿਵੇਂ ਐਮਜ਼ ਦੇ ਵਿੱਚ 100 ਬੈਡ ਹਸਪਤਾਲ ਐਮਰਜੈਂਸੀ ਲਈ ਹਲ ਵਰਕਿਆ ਉਦੋਂ ਬਾਅਦ ਹੁੰਦਾ ਹੈ ਸਾਡੇ ਜਿਹੜੇ ਪਹਿਲੇ ਰਿਸਪੌਂਸਰ ਹੁੰਦੇ ਨੇ ਸਪੋਜ਼ ਕਰੋ ਕਿਤੇ ਅਪਾ ਮਿੱਤਲ ਮੌਲੀ ਮੰਨ ਲੈਂਦੇ ਨੇ ਮਿੱਤਲ ਮੌਲੀ ਕੋਲੇ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਜਿਵੇਂ ਆਪਾਂ ਡ੍ਰਿਲ ਵੀ ਕਰੀਏ ਸੋ ਤਾਂ ਉੱਥੇ ਸਭ ਤੋਂ ਪਹਿਲਾਂ ਤਾਂ ਇਹ ਵੀ ਜਿੱਥੇ ਹੋ ਗਿਆ ਤੁਸੀਂ ਕੋਸ਼ਿਸ਼ ਉੱਥੇ ਕਰੋ ਕਿ ਉਦੋਂ ਪਹਿਲਾਂ ਅਲਰਟ ਹੋ ਜੂ। ਦੇਖੋ ਇੱਕ ਚੀਜ਼ ਤਾਂ ਮੰਨ ਲੈ ਆ ਕੋਈ ਵੀ ਅਟੈਕ ਕਰਨ ਤੋਂ ਪਹਿਲਾਂ ਅਲਰਟ ਹੋ ਜੂ। ਜਦੋਂ ਅਲਰਟ ਹੋ ਗਿਆ ਤੁਸੀਂ ਆਪਦੇ ਆਪ ਨੂੰ ਸੇਫ ਜਗ੍ਹਾ ਤੇ ਕਰੋ। ਸੇਫ ਜਗ੍ਹਾ ਤੋਂ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਚਾਹੇ ਕੋਈ ਕਿਸੇ ਪੁਲ ਦਾ ਸ਼ੈਲਟਰ ਹੋ ਗਿਆ ਚਾਹੇ ਅਸੀਂ ਕਿਹਨੇ ਜਿੱਥੇ ਪਿੱਲਰ ਹੈ ਪਿੱਲਰ ਕੋਲੇ ਸੋਲਿਡ ਦੀਵਾਰ ਦੇ ਨਾਲ ਲਈ ਜੇ ਛੱਤ ਵੀ ਡਿੱਗੂਗੀ ਤਾਂ ਬਚਾਲੇ ਦੀ ਸਾਈਡਾਂ ਤੇ ਥੋੜੀ ਬਚਤ ਕੋਲ ਫਿਰ ਉੱਪਰਲੀ ਬਿਲਡਿੰਗਾਂ ਚੋਂ ਨਿਕਲ ਕੇ ਨਿਚਲੇ ਜਿੰਨੀ ਨਿਚਲੀ ਬਿਲਡਿੰਗ ਚਾਹੋਗੇ ਉਹ ਥੋੜੇ ਜਿਲੇ ਸੇਫ ਹੈ ਪਰ ਇਹ ਜਿੱਥੇ ਸ਼ੀਸ਼ੇ ਹੈ ਜਿਵੇਂ ਆ ਸ਼ੀਸ਼ਾ ਜੇਵਾ ਸ਼ੀਸ਼ੇ ਕੋਲੇ ਖੜਾ ਹੈ ਤਾਂ ਬਾਹਰੋਂ ਕੋਈ ਬਲਾਸਟ ਹੋ ਗਿਆ ਪ੍ਰੈਸ਼ਰ ਨਾਲ ਅੱਗੇ ਉਹ ਇੰਜਰ ਹੋਊਗਾ ਉਤੋਂ ਦੂਰ ਰਹੋ ਤਾਂ ਇਸ ਤਰ੍ਹਾਂ ਦੇ ਕੁਝ ਛੋਟੇ ਛੋਟੇ ਟਿਪਸ ਨੇ ਅਸੀਂ ਹੁਣ ਅੱਜ ਇੱਕ ਹੋਰ ਕਰ ਰਹੇ ਹਾਂ ਕਿ ਤੁਹਾਨੂੰ ਰੇਤੇ ਦੇ ਬੈਗ ਜਿਵੇਂ ਆਪਣੇ ਹਾਂ ਸੀਮੈਂਟ ਵਾਲੇ ਖਾਲੀ ਇੱਕ ਇਹਨਾਂ ਦੇ ਸ਼ਿਸ਼ੇ ਬਣਾ ਕੇ ਰੱਖੋ ਜਿਸ ਤਰ੍ਹਾਂ ਕਹਿੰਦੇ ਕਿ ਸ ਤਾਂ ਇਹ ਵੀ ਮੈਂ ਜਿਹ ਮਹਿਤਾ ਸਾਹਿਬ ਨਾਲ ਗੱਲ ਕੀਤੀ ਹੈ ਵੀ ਤੁਸੀਂ ਵੀ ਕਾਰਪੋਰੇਸ਼ਨ ਬਣਿਓ ਘੱਟੋ ਘੱਟ 10-15000 ਰੁਪਏ ਦੇ ਇਸ ਤਰ੍ਹਾਂ ਅਡਾਡਿਡ ਲੋਕੇਸ਼ਨ ਵਾਲੇ ਵਿੱਚ ਜਿਹੜੋ ਸੀ ਸ਼ੈਲਟਰ ਵਾਸਤੇ ਯੂਜ਼ ਕਰ ਸਕੀਏ ਮਹਿਤਾ ਜੀ ਨੇ ਕਿਹਾ ਵੀ ਆਈ ਵਿਲ ਮਨੇਜ ਦੀ ਆਲ ਗਿਸਟਿੰਗ ਫਿਰ ਮਹਿਤਾ ਜੀ ਦਾ ਸਵੇਰੇ ਵੀ ਫੋਨ ਆਇਆ ਵੀ ਜਿੰਨੇ ਵੀ ਸਾਡੇ ਐਮਸੀ ਦੇ ਅਸੀਂ ਉਹਨਾਂ ਨੂੰ ਵੀ ਸਿਵਲ ਲੈ ਕੇ ਮੈਂਬਰ ਬਣਾਉਂਦੇ ਤਾਂ ਕਿ ਐਮਸੀ ਨੂੰ ਹਰੇਕ ਥੀਰੀ ਦਾ ਪਤਾ ਹੁੰਦਾ ਤਾਂ ਗਿਲਸਾਹ ਨੂੰ ਮੈਂ ਤਾਂ ਇਹ ਗੱਲ ਕਹੀ ਸੀ ਵੀ ਤੁਸੀਂ ਸਾਡੇ ਕੋਲੇ ਆਓ ਤੇ ਸਾਨੂੰ ਥੋੜਾ ਜਿਹਾ ਬੱਚਿਆਂ ਨੂੰ ਤਾਂ ਗਿਲਸਾਹ ਇਹ ਪਲਾਨ ਕਰਕੇ ਆਇਆ ਕਿ ਯਾਰ ਸਿਵਲ ਡਿਫੈਂਸ ਨੂੰ ਬੇਸ਼ੋ ਇਸ ਵੇਲੇ ਸਾਡੀ ਵੀ ਜ਼ਰੂਰਤ ਹੈ ਤਾਂ ਗਿਲਸਾਹ ਦੇ ਬੇਟੇ ਨੇ ਗਿਲਸਾਹ ਦੇ ਦੋਨੇ ਭਾਂਜਿਆਂ ਨੇ ਸਿਵਲ ਡਿਫੈਂਸ ਜੁਆਇਨ ਕੀਤੇ ਤੇ ਉਹਨਾਂ ਨੇ ਕਿਹਾ ਵੀ ਜਦੋਂ ਵੀ ਜਿੱਥੇ ਵੀ ਜ਼ਰੂਰਤ ਪੈਂਦੀ ਹੈ ਤਾਂ ਸਾਨੂੰ ਵੀ ਤੁਸੀਂ ਕਾਲ ਕਰੋ ਅਸੀਂ ਵੀ ਉੱਥੇ ਸੇਵਾ ਦੇਣ ਨੂੰ ਤਿਆਰ ਹਾਂ ਤਾਂ ਜਦੋਂ ਸਾਡੇ ਐਮਐਲਏ ਸਾਡੇ ਮੇਅਰ ਸਾਹਿਬ ਦੀ ਡੀਸੀ ਸਾਹਿਬ ਤਾਂ ਜਿਹੜੇ ਪ੍ਰਸ਼ਾਸਕਿਕ ਅਧਿਕਾਰੀ ਨੇ ਤਾਂ ਸਾਨੂੰ ਮੈਨੂੰ ਨਹੀਂ ਲੱਗਦਾ ਕਿ ਕੋਈ ਕਿਸੇ ਚੀਜ਼ ਦੀ ਕਮੀ ਸਰ ਜੀ ਨੇ ਕੱਲ੍ਹ ਸਰੋ ਡੀਸੀ ਸਾਹਿਬ ਨਹੀਂ ਡੀਸੀ ਸਾਹਿਬ ਨੇ ਨਹੀਂ ਕੀਤਾ ਉਹ ਸਾਡੇ ਵਪਾਰ ਮੰਡਲ ਨੇ ਹੀ ਕੀਤਾ ਵਪਾਰ ਵਪਾਰ ਮੰਡਲ ਨੇ ਕੀਤਾ ਹੋਇਆ ਇੱਕ ਉਸ ਤੋਂ ਬਾਅਦ ਇਹ ਕਿ ਉਹ ਡਿਵਲਪਮੈਂਟ ਨੇ ਕੁਝ ਬੰਦਾ ਕੁੱਈਆ ਸੀ ਤੇ ਬਾਰ-ਬਾਰ ਜਿਗਾਰੀ ਕੀਤੀ ਪਰ ਉਹ ਦੁਕਾਨਦਾਰ ਮੰਦੇ ਜਦੋਂ ਉਹਨਾਂ ਨੂੰ ਸਭ ਪਤਾ ਕਿ ਸ਼ਰਾਰਤੀ ਬੰਦੇ ਹਰ ਤਰ੍ਹਾਂ ਦੇ ਵਿੱਚ ਐ ਦੂਜੀ ਗੱਲ 50 55 ਸਾਲ ਤੋਂ ਕੁਝ ਹੋਇਆ ਨਹੀਂ ਉਹਨਾਂ ਨੂੰ ਇੱਕ ਮੈਂ ਮੰਨਦਾ ਐ ਕਈ ਬੰਦੇ ਨੇ ਗੁਜ਼ਾਰਾ ਕੀਤਾ ਕਈ ਬੰਦੇ ਜਿਵੇਂ ਸੀਵਲ ਡਿਫੈਂਸ ਦੇ ਟੀ-ਸ਼ਰਟ ਪਾ ਕੇ ਨਿਕਲਦੇ ਹੋਰ ਵੀ ਫੌਜੀ ਹੋ ਉਹ ਇੱਕ ਬੰਦੇ ਦੀ ਟ੍ਰਿੰਗਸ ਹੈ ਸਾਡੇ ਬੰਦਿਆਂ ਨੂੰ ਪਤਾ ਹੈ ਵੀ ਅਸੀਂ ਸੇਵਾ ਕਰਦੇ ਹਾਂ ਤੋਂ ਸੇਵਾ ਲਈ ਤਿਆਰ ਨੇ ਹਰੇਕ ਕੋਈ ਇਸ ਤਰ੍ਹਾਂ ਦੀ ਠੀਕ ਹੈ ਦੇਸ਼ ਦੇ ਉੱਤੇ ਭੀੜ ਪਈ ਹਰ ਬਤੇ ਦੀ ਡਿਊਟੀ ਬਣਦੀ ਹੈ ਸੀਵਲ ਡਿਫੈਂਸ ਜਿੱਥੇ ਜਰੂਰ ਪੈਗੀ ਅਸੀਂ ਹੁਣ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਤੁਹਾਡੀਆਂ ਐਂਬੂਲੈਂਸਾਂ ਦੇ ਸਾਨੂੰ ਦਿਸਕ੍ਰਿਪਟ ਕੀ ਜਾਵੇ ਇੰਸਪੈਕਟ ਕੀਤਾ ਜਾਵੇ ਕਿਹੜਾ ਤੁਹਾਡਾ ਅਪਡੇਟ ਕਰਦਾ ਸਾਨੂੰ ਰੈੱਡ ਕਲਾਸ ਨੇ 15 ਫਸਟ ایڈ ਕਿੱਟਾਂ ਬਹੁਤ ਵੱਡੀ ਵੱਡੀ ਫਸਟ ایڈ ਕਿੱਟਾਂ ਸਾਨੂੰ ਮੁਫਤ ਮਹੱਈਆ ਕਰਵਾਤੀਆਂ। ਅ ਕੱਲ ਮੈਂ ਸੈਕਟਰੀ ਸਾਹਿਬ ਨੂੰ ਰਿਕਵੈਸਟ ਕੀਤੀ ਦੀਸਾਂ ਨੂੰ ਸਟ੍ਰਕਚਰ ਸਾਨੂੰ ਕਿਤੋਂ ਮਿਲ ਨਹੀਂ ਰਹੇ ਸੀ ਇੱਕ ਵਾਰੀ 8 ਸਟ੍ਰਕਚਰ ਵੀ ਸਾਨੂੰ ਮਹੱਈਆ ਕਰਵਾ ਦੇ ਤੇ ਜਿਵੇਂ ਜਿਵੇਂ ਸਮਾਨ ਕੁਝ ਸਾਨੂੰ ਦਾ ਦੋਸਤ ਵੀ ਸમિતਰ ਵੀ ਜਿਹੜੇ ਸਾਨੂੰ ਸੇਵਾ ਕਰਦੇ ਕਿ ਆ ਰਹੇ ਹਨ ਨੰਬਰ ਦੇ ਦੇ ਕਿਤੇ ਵੀ ਜਰੂਰਤ ਪੈਂਦੀ ਹੈ ਤਾਂ ਉਹ ਸਾਡੇ ਨਾਲ ਪਿਆਰ ਨੇ ਤੇ ਮੈਨੂੰ ਬੜਾ ਤੁਹਾਨੂੰ ਪਹਿਲਾਂ ਵੀ ਰਿਕਵੈਸਟ ਕੀਤੀ ਇਸ ਤਾਂ ਬੈਠੇ ਹੀ ਉਸ ਤਾਂ ਕੀ ਤੇ ਪੈਸਾ ਨੂੰ ਨਹੀਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਕੋਵਿਡ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਗਏ ਇਥੇ ਬਾਹਰਲੇ ਬਾਹਰਲੇ ਮਤਲਬ ਸਟ੍ਰੀਟਾਂ ਤੇ ਲਾਈਵ ਲੋਕਾਂ ਨੂੰ ਵੀ ਅਸੀਂ ਖਾਣਾ ਖਵਾਇਆ ਸਸਤਾ ਪੰਜਾਬੀ ਆ ਸਰ ਮੈਂ ਵੀਡੀਓ ਤੇ ਕੋਈ ਗੱਲ ਕਹਿ ਰਿਹਾ ਵੀ ਤੁਸੀਂ ਲੋਕਾਂ ਨੂੰ ਕਿਉਂਕਿ ਤੁਸੀਂ ਇੱਕ ਜਰੀਆ ਮੈਂ 10 ਬੰਦਿਆਂ ਨੂੰ ਦੱਸਦਾ ਹਾਂ ਤੁਸੀਂ ਲੱਖਾਂ ਬੰਦਿਆਂ ਤੱਕ ਦੀ ਗੱਲ ਆਵਾਜ਼ ਪਹੁੰਚਾ ਸਕਦੇ ਹੋ ਇੱਕ ਤਾਂ ਜਿਹੜੀਆਂ ਫੋਆਵਾਵਾਂ ਤੋਂ ਬਚੋ ਇਹ ਤੁਸੀਂ ਲੋਕਾਂ ਨੂੰ ਦੱਸਣਾ ਹੈ ਇੱਕ ਜਿਵੇਂ ਕੋਈ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਐਡਵਾਈਜ਼ਰੀ ਜਾਰੀ ਕਰਦਾ ਹੈ ਤਾਂ ਉਹਦੇ ਉੱਤੇ ਪਹਿਰਾ ਦਿਓ ਕਿਉਂਕਿ ਉਹ ਤੁਹਾਡੇ ਆਪ ਦੇ ਵਾਸਤੇ ਸੇਫਟੀ ਆ ਆਪਦੇ ਬੱਚਿਆਂ ਵਾਸਤੇ ਸੇਖੋ ਅੱਜ ਮੈਂ ਲੈਂਟੀ ਗਈ ਬੱਚੇ ਕੋਈ ਅਟੈਕ ਹੋਵੇ ਤਾਂ ਕੌਣ ਮਰੂ ਮੈਂ ਮਰੂ ਮੈਂ ਵੱਡੂ ਸੀ ਵੱਡੂ ਸੀ ਲੈ ਕੇ ਮਰੂ ਪਹਿਲਾਂ ਤਾਂ ਥੋੜੀ ਸੇਫਟੀ ਹੈ ਰਹੀ ਫਿਰ ਸਮਾਜ ਦੀ ਆਪਦੇ ਆਪ ਨੂੰ ਸੇਫ ਰੱਖੋ ਸਮਾਜ ਨੂੰ ਸੇਫ ਰੱਖੋ ਜਿੱਥੇ ਲੋੜ ਬਣੀ ਹੈ ਦੀ ਜੀ ਆਪਕੋ